ਓ ਬਸ ਕਰ, ਓ ਰਹਿਣ ਦੇ। ਬਸ ਕਰ ਓਏ। ਆਹ ਗਾਵਾਂ ਚੋਰੀ ਕਰ ਰਿਹਾ ਇਹ ਬੰਦਾ ਝੋਕ ਦਾ। ਬਾਬਾ ਜੀ ਰਹਿਣ ਦੇ, ਬਸ ਕਰੋ ਯਾਰ, ਬਸ ਕਰੋ, ਰਹਿਣ ਦੇ। ਇਹਨੂੰ ਅਕਲ ਆ ਜਾਏਗੀ, ਅਕਲ, ਗਾਂ ਨਹੀਂ ਫੜੇਗਾ ਇਹ। ਇਹਨੂੰ ਅਕਲ ਐਵੇਂ ਹੀ ਆਏਗੀ। ਓਏ ਰਹਿਣ ਦੇ, ਲੱਗ ਜਾਓ ਉੱਥੇ ਬਸਤੀ। ਆਏ, ਆਏ, ਆਏ।
ਸੂਬੇ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਛਾਉਣੀ ਵਜ਼ੀਰੇ ਵਾਲੀ ਬਿਲਡਿੰਗ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਸ਼ੂਆਂ ਦੇ ਵਪਾਰੀ ਨੇ ਕੁਝ ਵਿਅਕਤੀਆਂ ਤੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਆਰੋਪ ਲਗਾਏ ਹਨ ਤੇ ਆਰੋਪੀਆਂ ਨੇ ਕੁੱਟਮਾਰ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਹੋਰ ਮਾਮਲਾ ਹੈ ਕੀ, ਤੁਸੀਂ ਲਓ ਸੁਣੋ।
ਮੇਰਾ ਅੰਗੂਠਾ ਕਰੈਕ ਹੋਇਆ। ਅੰਗੂਠਾ ਕਰੈਕ ਹੋ ਗਿਆ।
ਅੱਛਾ, ਇੱਥੋਂ?
ਹਾਂ, ਅੰਗੂਠਾ ਕਰੈਕ ਹੋ ਗਿਆ। ਟੁੱਟ ਗਿਆ।
ਹੋਰ ਕਿੱਥੋਂ ਆਏ? ਅੱਛਾ। ਕਾਫੀ ਜ਼ਿਆਦਾ ਮਾਰ ਕੇ, ਲੰਬਾ ਪਾ ਕੇ ਕੁੱਟਿਆ।
ਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਭਾਰਦਵਾਜ ਜੀ, ਪਿੰਡ ਝੋਕ ਹਰੀਹਰ ਹੈ ਜੀ।
ਹਾਂਜੀ, ਹਾਂਜੀ। ਹਾਂਜੀ। ਕੀ ਕਰਦੇ ਹੋ ਤੁਸੀਂ?
ਮੈਂ ਜੀ ਪਸ਼ੂਆਂ ਦਾ ਕੰਮ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਕਿੱਥੋਂ ਜਾ ਰਹੇ ਸੀ, ਕਿਵੇਂ?
ਮੈਂ ਜੀ ਪਿੰਡ ਝੋਕ ਹਰੀਹਰ ਤੋਂ ਆਪਣਾ ਜਿਹੜਾ ਥਾਂ ਮਕਾਨ ਸੇਲ ਕਰਕੇ ਨਾ ਏਕਤਾ ਨਗਰ ਕਲੋਨੀ ਆ ਗਿਆ ਜੀ, ਫਿਰੋਜ਼ਪੁਰ ਦੇ ਵਿੱਚ। ਉੱਥੋਂ ਨਾ ਜੀ ਮੈਂ ਏਕਤਾ ਨਗਰ ਕਲੋਨੀ ਤੋਂ ਆ ਰਿਹਾ ਸੀਗਾ, ਜਿੱਥੇ ਆਪਣਾ ਪੁਲ ਏ ਵੱਡਾ, ਇੱਥੇ ਨਾ ਪਾਣੀ ਦੀ ਛਬੀਲ ਲੱਗੀ ਹੋਈ ਸੀਗੀ। ਛਬੀਲ ਲੱਗੀ ਹੋਈ ਸੀਗੀ ਤੇ ਇੱਥੇ ਗਵਾਲਾ ਇੱਕ ਸੇਵਾ ਕਰ ਰਿਹਾ ਸੀਗਾ। ਗਵਾਲ ਟੋਲੀ ਦੇ ਵਿੱਚ ਮੈਂ ਪਸ਼ੂ ਖਰੀਦਣ ਵੇਚਣ ਦਾ ਕੰਮ ਕਰਨਾ ਜੀ। ਉਹਨੇ ਗਵਾਲੇ ਨੇ ਮੈਨੂੰ ਪੁੱਛਿਆ, ਕਹਿੰਦਾ, "ਭਾਰਤ, ਕੀ ਹਾਲ ਆ?" ਮੈਂ ਕਿਹਾ, "ਵਧੀਆ ਵੀਰੇ।" ਕਹਿੰਦਾ, "ਯਾਰ, ਆਪਣੀ ਇੱਕ ਗਊ ਗਵਾਚੀ ਹੋਈ ਆ ਤੇ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆਉਂਦੇ ਜੇ ਤੇ ਯਾਰ ਨਿਗਾਹ ਰੱਖੀਂ।" ਮੈਂ ਕਿਹਾ, "ਕੋਈ ਗੱਲ ਨਹੀਂ ਭਰਾ, ਵੀ ਜਦੋਂ ਕਿਤੇ ਕੋਈ ਮੱਥੇ ਲੱਗ ਗਈ ਤੇ ਤੁਹਾਨੂੰ ਦੱਸ ਦਾਂਗੇ ਅਸੀਂ।" ਠੀਕ ਹੈ ਜੀ। ਤੇ ਇਹ ਹੈਗੀ ਜੀ 17 ਤਰੀਕ ਦੀ ਗੱਲ ਹੈ ਤੇ ਕੱਲ ਹੈਗੀ ਸੀਗੀ, ਕੱਲ 19 ਤਰੀਕ ਜੀ। 17 ਤਰੀਕ ਨੂੰ ਉਹਨੇ ਮੈਨੂੰ ਦੱਸਿਆ, ਕੱਲ 19 ਤਰੀਕ ਸੀਗੀ। ਮੈਂ ਝੋਕ ਹਰੀਹਰ ਜਾ ਰਿਹਾ ਸੀਗਾ ਆਪਦੇ ਨਾਨਕਿਆਂ ਦੇ ਕੋਲੇ। ਰਸਤੇ ਦੇ ਵਿੱਚ ਵਜ਼ੀਰ ਦੀ ਬਿਲਡਿੰਗ ਦੇ ਕੋਲੇ ਦੋ ਮੁੰਡੇ ਗਊ ਲੈ ਕੇ ਜਾ ਰਹੇ ਸੀਗੇ। ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ, "ਗਊ ਕਿੱਥੋਂ ਲੈ ਕੇ ਆਂਦੀ ਵੀਰੇ ਤੁਸੀਂ?" ਕਹਿੰਦੇ, "ਯਾਰ, ਤੂੰ ਦੱਸ ਕੀ ਕਹਿਣਾ ਹੈ?" ਮੈਂ ਕਿਹਾ, "ਯਾਰ, ਮੈਂ ਕੁਛ ਨਹੀਂ ਕਹਿਣਾ ਭਰਾ, ਵੀ ਗਵਾਲ ਟੋਲੀਓਂ ਨਾ ਗਾਂ ਚੋਰੀ ਹੋਈ ਵੀ ਏ ਤੇ ਗਾਂ ਤੁਸੀਂ ਚੋਰੀ ਦੀ ਤਾਂ ਨਹੀਂ ਲੈ ਕੇ ਚੱਲੇ?" ਕਹਿੰਦੇ, "ਨਹੀਂ ਨਹੀਂ ਵੀਰੇ।" ਇੰਨੇ ਗੱਲ ਦੇ ਵਿੱਚ ਮੈਂ ਕਿਹਾ, "ਯਾਰ, ਮੈਨੂੰ ਲੱਗਦਾ ਸ਼ੱਕ ਜਿਹਾ ਪੈਂਦਾ।" ਉਹਨਾਂ ਨੇ ਵੀਰ ਜੀ ਗਾਂ ਛੱਡ ਦਿੱਤੀ। ਮੈਂ ਗਊ ਫੜ ਲਈ। ਗਊ ਫੜ ਕੇ ਮੈਂ ਮੋਟਰਸਾਈਕਲ ਆਪਣਾ ਸਾਈਡ ਤੇ ਲਾ ਕੇ, ਲੌਕ ਕਰਕੇ ਤੇ ਗਊ ਇੱਕ ਸਾਈਡ ਤੇ ਬੰਨ੍ਹਣ ਲੱਗਾ। ਓਨੇ ਚਿਰ ਨੂੰ ਕੁਝ ਵਿਅਕਤੀ ਆ ਗਏ ਨੇ। ਵਿਅਕਤੀ ਆਏ, ਮੈਨੂੰ ਕਹਿੰਦੇ, "ਹਾਂ ਵੀਰੇ, ਇਹ ਜਿਹੜੀ ਗਊ ਏ, ਇਹ ਕਿੱਥੋਂ ਲਈ ਤੂੰ?" ਮੈਂ ਕਿਹਾ, "ਵੀਰੇ, ਉਹ ਸਾਹਮਣੇ ਮੁੰਡੇ ਜਾਣ ਡਏ ਭੱਜੇ, ਉਹ ਸਾਹਮਣੇ ਵੇਖ ਲਓ ਤੁਸੀਂ।" ਕਹਿੰਦੇ, "ਹਾਂ, ਦਿਸ ਗਿਆ।" ਦੋ ਤਿੰਨ ਜਣੇ ਉਹਨਾਂ ਦੇ ਮਗਰ ਲੱਗ ਗਏ ਤੇ ਕੁਝ ਬੰਦੇ ਮੇਰੇ ਕੋਲੇ ਖੜੋ ਗਏ। ਕਹਿੰਦੇ ਵੀ ਤੂੰ ਗਾਂ ਉਹਨਾਂ ਤੋਂ ਕਿਉਂ ਛਡਾਈ? ਮੈਂ ਕਿਹਾ, "ਯਾਰ, ਗਾਂ ਨਾ ਮੈਂ ਇਸ ਕਰਕੇ ਛਡਾਈ ਵੀ ਮੁੰਡਾ ਗੱਡਾ ਹੈਗਾ ਗਵਾਲ ਟੋਲੀ ਦਾ, ਉਹਦੀ ਗਾਂ ਚੋਰੀ ਹੋਈ ਏ ਤੇ ਮੈਨੂੰ ਉਹਨੇ ਕਿਹਾ ਸੀ, ਮੈਂ ਕਿਹਾ ਉਹਦੀ ਨਾ ਗਾਂ ਹੋਵੇ। ਤੇ ਮੈਂ ਕਿਹਾ ਗਵਾਲ ਟੋਲੀ ਦੇ ਵਿੱਚ ਆਉਣ ਜਾਣ ਦਾ ਸਾਡਾ 24 ਘੰਟੇ ਦਾ ਹੈਗਾ ਤੇ ਮੈਂ ਕਿਹਾ ਵਪਾਰੀ ਬੰਦੇ ਆ ਤੇ ਮੈਂ ਕਿਹਾ ਚੋਰੀ ਲੋਕੀ ਹੋਰ ਕਰ ਜਾਂਦੇ ਆ ਤੇ ਨਾਂ ਬਦਨਾਮੀ ਵਪਾਰੀਆਂ ਦਾ ਹੁੰਦਾ ਪਿਆ। ਓਨੇ ਚਿਰ ਦੇ ਵਿੱਚ ਜੀ ਇਹ ਮੁੰਡੇ ਨਾਲ ਕਾਫੀ ਆ ਗਿਆ। ਕਹਿੰਦੇ, "ਤੂੰ ਉਹਨਾਂ ਤੋਂ ਗਾਂ ਕਿਉਂ ਖੁਲਾਈ, ਵੀ ਕਿਉਂ ਗਾਂ ਉਹਨਾਂ ਕੋਲੋਂ ਖੋਹ ਕੇ ਬਣਾ ਦਿੱਤੀ ਤੂੰ?" ਹਾਂਜੀ, ਇੰਨੇ ਚਿਰ ਦੇ ਵਿੱਚ ਵੀਰ ਜੀ ਉਹਨਾਂ ਨੇ ਮੇਰੇ ਕੁੱਟਮਾਰ ਚ ਬਹੁਤ ਜ਼ਿਆਦਾ ਕੀਤੀ। ਮੈਂ ਬਹੁਤ ਪਰੇਸ਼ਾਨ ਆ। ਇਸ ਕਰਕੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਉਹਨਾਂ ਨੇ। ਮੇਰਾ ਇੰਨਾ ਕੁ, ਮੈਂ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਬੰਦਾ, ਠੀਕ ਹੈ, ਮੈਂ ਇਸ ਚੀਜ਼ ਦੀ ਆਪਦੀ ਬੇਇੱਜ਼ਤੀ ਬਹੁਤ ਮਹਿਸੂਸ ਕਰਨਾ। ਮੈਂ ਕੋਈ ਵੀ ਹੱਤਿਆ ਕੀਤੀ, ਮੇਰੇ ਇਹ ਪੰਡਤ ਜੋ ਗਵਾਲ ਟੋਲੀ ਦੇ ਰਹਿਣ ਵਾਲੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ।
ਤੇ ਹੁਣ ਜਿਹੜੀ ਕੁੱਟਮਾਰ ਕੀਤੀ, ਉਹਦੀ ਵੀ ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਬਿਲਕੁਲ ਜੀ।
ਹੋਰ ਕੀ ਪੈਸੇ ਮਿਲੇ?
ਮੇਰੇ ਕੋਲੇ ਨਗਦੀ 56,000 ਰੁਪਈਆ ਸੀਗਾ ਜੀ। ਕਿਉਂ ਵਪਾਰੀ ਬੰਦੇ ਆ, ਸਾਡੀ ਜੇਬ ਦੇ ਵਿੱਚ ਪੈਸੇ ਤਾਂ ਹੁੰਦੇ ਆ 24 ਘੰਟੇ, ਵੀ ਕਿਸੇ ਟਾਈਮ ਵੀ ਕਿਤੋਂ ਵੀ ਸੌਦਾ ਸਾਨੂੰ ਬਣ ਸਕਦਾ ਜੀ। ਉਹ 56,000 ਰੁਪਈਆ ਵੀ ਮੇਰਾ ਨਿਕਲ ਗਿਆ ਜੀ।
ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਬਿਲਕੁਲ ਜੀ, ਹੋਣੀ ਚਾਹੀਦੀ ਹੈ ਜੀ।
India Crime News, जुल्म के खिलाफ जंग। आप देख रहे हैं India Crime News.